ਮੈਨੂੰ ਜੀ ਵੀਹ ਸਾਲ ਹੋ ਗਏ ਨੇ ਇਸ ਕੰਮ ਨੂੰ ਕਰਦੇ। ਸਾਡਾ ਕੰਮ ਪੀੜ੍ਹੀ ਦਰ ਪੀੜ੍ਹੀ ਵੱਡ ਵਡੇਰਿਆਂ ਤੋਂ ਇੱਥੇ ਹੀ ਕੰਮ ਕਰਦੇ ਆਏ ਤੇ ਪੰਜ ਪੀੜ੍ਹੀਆਂ ਤੋਂ ਇਹ ਵੱਡ ਵਡੇਰਿਆਂ ਤੋਂ ਸਿੱਖਿਆ ਤੇ ਫਿਰ ਮੈਂ ਇਹਨਾਂ ਨੂੰ ਵੀਹ ਸਾਲਾਂ ਬਾਅਦ ਇਹਨਾਂ ਕੰਘਿਆਂ ਨੂੰ ਤਿਆਰ ਸ਼ੁਰੂਆਤ ਕੀਤੀ ਤੇ ਅੱਜ ਮੈਂ handmade ਕੰਘੇ ਬਣਾ ਰਿਹਾ, ਮਸ਼ੀਨੀ ਕੰਘੇ ਨਹੀਂ ਗੇ। ਗੁਰੂ ਸਾਹਿਬਾਨ ਨੇ ਇਹਨਾਂ ਕੰਘੀ ਜਾਂ ਕੰਘੇ ਵਰਤਣ ਨੂੰ ਆਖਿਆ, ਉਹਦਾ ਫਾਇਦਾ ਇਹ ਆ ਕਿ ਸਿਰ ਦੇ ਵਿੱਚ ਜਿਹੜੀ ਸਿਕਰੀ ਆ ਉਹ ਨਹੀਂ ਹੋਣ ਦਿੰਦਾ ਜੀ। ਦੂਜਾ ਕੇਸ ਝੜਦੇ ਨਹੀਂ ਜੀ। ਤੀਜਾ ਜਿਹੜਾ ਨਿੰਮ ਦਾ ਕੰਘੇ ਵੀ ਬਣਦੇ ਨੇ, ਨਿੰਮ ਦੀਆਂ ਕੰਘੀਆਂ ਵੀ ਬਣਦੀਆਂ ਨੇ, ਲੋਕਾਂ ਨੂੰ ਵਰਤਣੀਆਂ ਚਾਹੀਦੀਆਂ ਨੇ। ਪਲਾਸਟਿਕ ਦੇ ਕੰਘੇ ਤੇ ਕੰਘੀਆਂ ਨਹੀਂ ਵਰਤਣੀਆਂ ਚਾਹੀਦੀਆਂ। ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ਼ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਪੰਜਾ ਕੰਘਾ ਕਹਾਇਆ ਜਾਂਦਾ ਜੀ। ਇਹ ਕੁਛ ਚਿਰ ਪਹਿਲਾਂ ਇੱਕ ਸਿੰਘ ਸਾਹਿਬਾਨ ਮੇਰੇ ਕੋਲ ਇਹ ਕੰਘਾ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚਿੱਟੇ ਚੰਨਣ ਦਾ ਕੰਘਾ ਲੈ ਕੇ ਆਏ ਸਨ ਤੇ ਉਹ ਕੰਘਾ ਖੰਡਿਤ ਹੋਇਆ ਆਇਆ ਸੀਗਾ, ਕੁਛ ਉਹਦਾ ਅੰਗ ਟੁੱਟੇ ਸੀ। ਇਹਨਾਂ ਦਾ ਕੰਘੇ ਨੂੰ ਮੈਂ ਜੋੜਿਆ ਜੀ, ਜੋੜ ਕੇ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇੱਕ ਵੀਹ ਪੰਜੀ ਕੰਘਿਆਂ ਦਾ ਆਰਡਰ ਦਿੱਤਾ ਸੀਗਾ ਬਣਾਉਣ ਵਾਸਤੇ ਤੇ ਉਦੋਂ ਦੇ ਇਹ ਪੰਜਾ ਕੰਘਾ ਮੈਂ ਬਣਾ ਰਿਹਾ। ਸਮਝ ਲਓ ਵੀ ਉਹਦੇ ਨਾਲ ਮੈਨੂੰ ਅੰਨਦਾਤਾ ਨੇ ਝੋਲੀਆਂ ਰੋਟੀ ਪਾਤੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਮਨਦੀਪ ਸਿੰਘ ਕੰਵਲ। ਤੁਹਾਨੂੰ ਅੱਜ ਅਸੀਂ ਇੱਕ ਅੰਮ੍ਰਿਤਸਰ ਦੇ ਇਹੋ ਜਿਹੇ ਕਾਰੀਗਰ ਨਾਲ ਮਿਲਾਉਣ ਜਾ ਰਹੇ ਹਾਂ ਕਿ ਜਿਹੜੇ ਕਾਰੀਗਰ ਨੇ ਕਿ ਕੰਘੇ ਦਾ ਕੰਘੇ ਬਣਾਉਂਦੇ ਨੇ। ਗੱਲ ਕੀਤੀ ਜਾਵੇ ਜਦੋਂ ਗੁਰੂ ਸਾਹਿਬ ਨੇ ਸਾਨੂੰ ਪੰਜ ਕਕਾਰ ਦੱਸੇ ਸੀਗੇ, ਉਹਦੇ ਵਿੱਚੋਂ ਇੱਕ ਕੰਘਾ ਵੀ ਸੀਗਾ, ਪਰ ਕਿਤੇ ਨਾ ਕਿਤੇ ਅੱਜ ਕੱਲ੍ਹ ਦਾ ਜਿਹੜਾ ਯੁੱਗ ਹੈ, ਲੋਕ ਜਿਹੜੇ ਨੇ ਕਿ ਪਲਾਸਟਿਕ ਦੇ ਕੰਘਿਆਂ ਉੱਤੇ ਆ ਗਏ ਨੇ, ਕੰਘੀਆਂ ਵਰਤਣ ਲੱਗ ਪਏ ਨੇ, ਜੋ ਕਿ ਸਾਡੀ ਸਿਹਤ ਲਈ ਸਹੀ ਨਹੀਂ ਹੈ। ਤੇ ਤੁਹਾਨੂੰ ਅਸੀਂ ਅੱਜ ਉਹ ਕਾਰੀਗਰ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਕਾਰੀਗਰ ਨੇ ਖੁਦ ਆਪਣੇ ਹੱਥੀਂ ਜਿਹੜੇ ਨੇ ਕਿ ਕੰਘੇ ਬਣਾਉਂਦੇ ਨੇ ਤੇ ਵੱਖ ਵੱਖਰੇ ਇੱਕ ਕਹਿ ਸਕਦੇ ਹਾਂ ਕਿ ਇੱਕ ਵੱਖ ਤਰ੍ਹਾਂ ਦੇ ਕੰਘੇ ਬਣਾਉਂਦੇ ਨੇ, ਕਿਉਂਕਿ ਇਹ ਅਕਸਰ ਮਾਰਕੀਟ 'ਚ ਦੇਖਦੇ ਹਾਂ ਇਹ ਉਹਦੇ ਨਾਲੋਂ ਡਿਫਰੈਂਟ ਕੰਘੇ ਨੇ। ਸਾਰੀ ਗੱਲਬਾਤ ਕਰਾਂਗੇ, ਜਾਣਾਂਗੇ ਕਿੰਨਾ ਸਮਾਂ ਹੋ ਗਿਆ ਇਸ ਕੰਮ ਦੇ ਵਿੱਚ ਕੰਮ ਕਰਦੇ ਹਾਂ, ਕਦੋਂ ਦੇ ਕੰਮ ਕਰ ਰਹੇ ਨੇ ਤੇ ਕੀ ਫਾਇਦੇ ਨੇ ਲੱਕੜ ਦੇ ਕੰਘਿਆਂ ਦੇ ਤੇ ਕੀ ਨੁਕਸਾਨ ਨੇ ਪਲਾਸਟਿਕ ਦੇ ਕੰਘਿਆਂ ਦੇ। ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਸਭ ਤੋਂ ਪਹਿਲਾਂ ਜਾਣਾਂਗੇ ਕਿ ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਇਸ ਕੰਮ ਦੇ ਵਿੱਚ, ਕਦੋਂ ਦਾ ਇਹ ਕੰਮ ਚੱਲਦਾ ਆ ਰਿਹਾ ਤੁਹਾਡਾ?
ਮੈਨੂੰ ਜੀ ਵੀਹ ਸਾਲ ਹੋ ਗਏ ਨੇ ਇਸ ਕੰਮ ਨੂੰ ਕਰਦੇ।
ਜੀ।
ਸਾਡਾ ਕੰਮ ਪੀੜ੍ਹੀ ਦਰ ਪੀੜ੍ਹੀ ਇੱਥੇ ਵੱਡ ਵਡੇਰਿਆਂ ਤੋਂ ਇੱਥੇ ਹੀ ਕੰਮ ਕਰਦੇ ਆਏ ਤੇ ਪੰਜ ਪੀੜ੍ਹੀਆਂ ਤੋਂ ਇਹ ਜੋ ਵੱਡ ਵਡੇਰਿਆਂ ਕੋਲ ਸਿੱਖਿਆ ਤੇ ਫਿਰ ਮੈਂ ਇਹਨਾਂ ਨੂੰ ਵੀਹਾਂ ਸਾਲਾਂ ਬਾਅਦ ਇਹਨਾਂ ਕੰਘਿਆਂ ਨੂੰ ਤਿਆਰ ਸ਼ੁਰੂਆਤ ਕੀਤੀ ਤੇ ਅੱਜ ਮੈਂ handmade ਕੰਘੇ ਬਣਾ ਰਿਹਾ, ਮਸ਼ੀਨੀ ਕੰਘੇ ਨਹੀਂ ਗੇ।
ਜੀ।
ਜਿਨ੍ਹਾਂ ਨੂੰ ਕਿਹਾ ਜਾਵੇ ਵੀ ਇਹਨਾਂ ਨੂੰ ਮਸ਼ੀਨਾਂ ਦੇ ਇਹਦੇ ਦੰਦੇ ਪਾਏ ਗਏ ਨੇ, ਦੰਦੇ ਮਸ਼ੀਨਾਂ ਤੇ ਨਹੀਂ, ਇਹਨੂੰ ਹੱਥ ਨਾਲ ਦੰਦੇ ਪਾਏ ਗਏ ਨੇ।
ਜੀ।
ਔਰ ਇਹਦਾ ਜਿੰਨਾ ਵੀ ਕੰਮ ਕੀਤਾ ਜਾ ਰਿਹਾ ਉਹ ਹੱਥ ਦੇ ਨਾਲ ਕੀਤਾ ਜਾ ਰਿਹਾ।
ਤੇ ਕਿੰਨਾ ਕੁ ਵੈਸੇ ਦੇਖਿਆ ਜਾਵੇ ਅਹ, ਕਿੰਨਾ ਕੁ ਵੱਖਰੇ ਨੇ ਇਹ ਕੰਘੇ ਪਲਾਸਟਿਕ ਦੇ ਕੰਘੇ ਨਾਲੋਂ ਤੇ ਕੀ ਇਹਦੇ ਫਾਇਦੇ ਕੀ ਨੇ, ਪਹਿਲੇ ਤੇ ਗੱਲ।
ਦੇਖੋ ਜੀ, ਪਲਾਸਟਿਕ ਦੇ ਜਿਹੜੇ ਕੰਘੀਆਂ ਜਾਂ ਕੰਘੇ ਜੋ ਵੀ ਵਰਤਦੇ ਨੇ, ਕੰਘੇ ਤਾਂ ਨਹੀਂ ਮੈਂ ਕਹਿ ਸਕਦਾ, ਕੰਘੀਆਂ ਹੀ ਬਣਦੀਆਂ ਨੇ। ਉਹਨਾਂ ਕੰਘੀਆਂ ਦਾ ਜਿਹੜਾ ਪਲਾਸਟਿਕ ਦਾ ਅਸਰ ਹੈ, ਉਹ ਕੈਂਸਰ ਹੋ ਸਕਦੀ ਹੈ।
ਜੀ।
ਇਸ ਤੋਂ ਵੱਡਾ ਮੈਂ ਹੋਰ ਕੋਈ ਗੱਲ ਨਹੀਂ ਦੱਸ ਸਕਦਾ। ਜਿਹੜੀ ਗੁਰੂ ਸਾਹਿਬਾਨ ਨੇ ਇਹਨਾਂ ਕੰਘੀ ਜਾਂ ਕੰਘੇ ਵਰਤਣ ਨੂੰ ਆਖਿਆ, ਉਹਦਾ ਫਾਇਦਾ ਇਹ ਆ ਕਿ ਸਿਰ ਦੇ ਵਿੱਚ ਜਿਹੜੀ ਸਿਕਰੀ ਆ ਉਹ ਨਹੀਂ ਹੋਣ ਦਿੰਦਾ ਜੀ।
ਜੀ।
ਦੂਜਾ ਕੇਸ ਝੜਦੇ ਨਹੀਂ ਜੀ।
ਜੀ।
ਤੀਜਾ ਜਿਹੜਾ ਨਿੰਮ ਦਾ ਕੰਘੇ ਵੀ ਬਣਦੇ ਨੇ, ਨਿੰਮ ਦੀਆਂ ਕੰਘੀਆਂ ਵੀ ਬਣਦੀਆਂ ਨੇ, ਲੋਕਾਂ ਨੂੰ ਵਰਤਣੀਆਂ ਚਾਹੀਦੀਆਂ ਨੇ।
ਜੀ।
ਪਲਾਸਟਿਕ ਦੇ ਕੰਘੇ ਤੇ ਕੰਘੀਆਂ ਨਹੀਂ ਵਰਤਣੀਆਂ ਚਾਹੀਦੀਆਂ।
ਜੀ।
ਤੇ ਜਿਹੜਾ ਇਹਦਾ ਫਾਇਦਾ ਆਪ ਜੀ ਨੂੰ
ਜੀ।
ਕੰਘੀਆਂ ਦਾ ਜਾਂ ਕੰਘਿਆਂ ਦਾ, ਇਹਦਾ ਫਾਇਦਾ ਇਹ ਆ ਕਿ ਸਿਰ ਦੀ ਦਰਦ ਵੀ ਬੰਦ ਹੁੰਦੀ ਆ।
ਜੀ। ਜੀ।
ਕੁਛ ਜਿਹੜਾ ਬੰਦਾ ਟੈਨਸ਼ਨਾਂ 'ਚ ਰਹਿੰਦਾ ਉਹ ਟੈਨਸ਼ਨ ਫਰੀ ਵੀ ਹੋ ਜਾਂਦਾ।
ਹੂੰ। ਹੂੰ। ਹੂੰ।
ਤੁਸੀਂ ਇਹਨੂੰ ਵਰਤ ਕੇ ਦੇਖੋ, ਤੁਹਾਡੇ ਕਈ ਸਿਰ ਦੀਆਂ ਜਾਂ ਸਰੀਰ ਦੀਆਂ, ਕਈ ਸਰੀਰਕ, ਕਈ ਸਿਰ ਦੀਆਂ ਪ੍ਰੋਬਲਮ ਸੋਲਵ ਹੋ ਜਾਣਗੀਆਂ।
ਜੀ ਜੀ ਵੈਸੇ ਮੈਂ ਦੇਖ ਰਿਹਾ ਕਿ ਇਹ ਜਿਹੜਾ ਤੁਸੀਂ ਕੰਘਾ ਜਿਹੜਾ ਬਣਾਇਆ ਹੋਇਆ ਵਾ, ਇਹ ਕੁਛ ਡਿਫਰੈਂਟ ਹੀ ਹੈ।
ਹਾਂਜੀ,
ਇਹਦਾ ਮਤਲਬ ਕਿ ਮਤਲਬ ਕਹਿ ਸਕਦੇ ਕਿਸ ਤਰ੍ਹਾਂ ਇਹ ਤੁਹਾਡੇ ਇੱਕ ਕਿੱਦਾਂ ਆਇਆ ਕਿ ਮੈਂ ਇਸ ਤਰ੍ਹਾਂ ਦਾ ਕੰਘਾ ਬਣਾਉਣਾ, ਕਿਵੇਂ ਦਿਮਾਗ 'ਚ ਆਇਆ ਤੇ ਕਿਸ ਤਰ੍ਹਾਂ ਇਹ ਕੰਘਾ ਬਣਦਾ? ਪਹਿਲਾਂ ਤਾਂ ਕਿਵੇਂ ਦਾ ਇਹ ਕੰਘਾ ਹੈ ਤੇ ਕਿੱਦਾਂ ਬਣਾ?
ਇਹ ਜੀ ਮੇਰੇ ਭਾਗ ਚੰਗੇ ਨੇ।
ਜੀ।
ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ਼ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਪੰਜਾ ਕੰਘਾ ਕਹਾਇਆ ਜਾਂਦਾ ਜੀ।
ਜੀ।
ਇਹ ਕੁਛ ਚਿਰ ਪਹਿਲਾਂ ਇੱਕ ਸਿੰਘ ਸਾਹਿਬਾਨ ਮੇਰੇ ਕੋਲ ਇਹ ਕੰਘਾ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚਿੱਟੇ ਚੰਨਣ ਦਾ ਕੰਘਾ ਲੈ ਕੇ ਆਏ ਸਨ, ਤੇ ਉਹ ਕੰਘਾ ਖੰਡਿਤ ਹੋਇਆ ਹੋਇਆ ਸੀਗਾ, ਕੁਛ ਉਹਦਾ ਅੰਗ ਟੁੱਟੇ ਸੀ।
ਜੀ। ਜੀ।
ਉਹਨਾਂ ਅੰਗਾਂ ਨੂੰ ਜੋੜਨ ਵਾਸਤੇ ਉਹਨਾਂ ਨੇ ਕੋਈ ਯਤਨ ਕੀਤਾ ਤੇ ਕੋਈ ਉਹਨਾਂ ਨੂੰ ਇਸ ਤਰੀਕੇ ਦਾ ਰਾਹ ਦਿੱਤਾ ਕਿ ਮੇਰੇ ਫਾਦਰ ਸਾਹਿਬ ਦਾ ਨਾਮ ਸ਼ੁਰੂ ਤੋਂ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ, ਕਿਉਂਕਿ ਹਾਥੀ ਦੰਦ ਵਾਲੇ ਕਹਾਉਂਦੇ ਸਨ।
ਹੂੰ।
ਤੇ ਉਹਦੇ ਦੌਰਾਨ ਉਹਨਾਂ ਨੂੰ ਸਾਡਾ ਐਡਰੈਸ ਮਿਲਿਆ ਤੇ ਉਹ ਮੇਰੇ ਕੋਲ ਆ ਗਏ, ਤੇ ਉਸ ਤਰੀਕੇ ਮੈਂ ਇਹਨਾਂ ਦਾ ਕੰਘੇ ਨੂੰ ਮੈਂ ਜੋੜਿਆ ਜੀ, ਜੋੜ ਕੇ ਦਿੱਤਾ। ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇੱਕ ਵੀਹ ਪੰਜੀ ਕੰਘਿਆਂ ਦਾ ਆਰਡਰ ਦਿੱਤਾ ਸੀਗਾ ਬਣਾਉਣ ਵਾਸਤੇ, ਤੇ ਉਦੋਂ ਦੇ ਇਹ ਪੰਜਾ ਕੰਘਾ ਮੈਂ ਬਣਾ ਰਿਹਾ।
ਹੂੰ। ਜੀ, ਮਤਲਬ ਕਹਿ ਸਕਦੇ ਹਾਂ ਕਾਪੀ ਕਹਿ ਸਕਦੇ ਹਾਂ, ਡੁਪਲੀਕੇਟ।
ਹਾਂਜੀ, ਇਹ ਡੁਪਲੀਕੇਟ ਕਾਪੀ ਹੈ ਜੀ ਉਸ ਦੀ।
ਜੀ।
ਉਹ ਮਹਾਰਾਜ ਗਰੀਬ ਨਵਾਜ ਦੇ ਜਿਹੜੇ ਵਰਤੇ ਹੋਏ ਕੰਘੇ ਦਾ ਮੈਨੂੰ ਮਾਣ ਬਖਸ਼ਿਆ ਵੀ ਇਹਨੂੰ ਸਹੀ ਕਰਨਾ, ਖੰਡਿਤ ਕੰਘੇ ਨੂੰ, ਉਹ ਖੰਡਿਤ ਕੰਘਾ ਮੈਂ ਸਹੀ ਕਰਕੇ ਦਿੱਤਾ ਸੀਗਾ।
ਹੂੰ। ਹੂੰ। ਜੀ। ਜੀ।
ਤੇ ਉਹਦੀ ਅੱਜ ਤੀਕ ਮੈਂ ਉਹਦੀ ਬਦੌਲਤ ਅੱਜ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਅੱਜ ਝੋਲੀ ਪਾਈ ਜਾ ਰਹੇ ਨੇ।
ਹੂੰ। ਹੂੰ।
ਤੇ ਇਹੀ ਕੰਘਾ ਜਿਹੜਾ ਪੰਜਾ ਕੰਘਾ ਕਹਾਇਆ ਜਾਂਦਾ।
ਜੀ, ਵੈਸੇ ਦੇਖਣਾ ਕਿ ਇਹ ਡਿਫਰੈਂਟ ਹੀ ਹੈ। ਇਹਦੇ ਉੱਤੇ ਜੀ ਜਿਹੜੇ ਦਰਸ਼ਕ ਦੇਖ ਰਹੇ, ਮੈਂ ਦਿਖਾਉਣਾ ਚਾਹਾਂਗਾ ਕਿ ਕਾਰੀਗਰੀ ਵੀ ਕੀਤੀ ਹੋਈ ਹੈ। ਕਿੰਨੀ ਮੁਸ਼ਕਿਲ ਦਾ ਕੰਮ ਹੈ, ਕਿਉਂਕਿ ਦੇਖਿਆ ਜਾਵੇ ਲੱਕੜ ਦਾ ਕੰਮ ਕੋਈ ਆਸਾਨ ਕੰਮ ਨਹੀਂ ਹੁੰਦਾ, ਇਹਦੇ ਉੱਤੇ ਟਾਈਮ ਲੱਗਦਾ। ਤੇ ਤੁਸੀਂ ਕਹਿ ਸਕਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਕਿ ਉਹ ਡੁਪਲੀਕੇਟ ਹੀ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਹੀ ਕੰਘਾ ਜਿਹੜਾ ਗੁਰੂ ਸਾਹਿਬ ਵਰਤਦੇ ਸੀਗੇ। ਤੇ ਦੇਖਿਆ ਜਾਵੇ ਤਾਂ ਦੂਸਰੇ ਜਿਹੜੇ ਤੁਸੀਂ ਮਾਰਕੀਟ 'ਚ ਕੰਘੇ ਦੇ ਵੇਖਦੇ ਹੋ, ਉਹਦੇ ਨਾਲੋਂ ਡਿਫਰੈਂਟ ਹੈ। ਤੇ ਫਾਇਦੇ ਵੀ ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਦੱਸਿਆ ਕਿ ਕਿੰਨੇ ਕੁ ਫਾਇਦੇ ਨੇ ਇਸ ਕੰਘੇ ਦੇ, ਕਿਉਂਕਿ ਦੇਖਿਆ ਜਾਵੇ ਤਾਂ ਅਕਸਰ ਹੀ ਲੋਕ ਜਿਹੜੇ ਪਲਾਸਟਿਕ ਦੀ ਕੰਘੀਆਂ ਵਰਤਦੇ ਨੇ, ਪਰ ਲੱਕੜ ਦੀ ਜੇ ਆਪਾਂ ਕ- ਕੰਘਾ ਕਹਿ ਦਿੰਦੇ ਹਾਂ ਕਿ ਇਹ ਵਰਤ ਲਾਂਗੇ, ਉਹ ਕਿਤੇ ਨਾ ਕਿਤੇ ਸਾਡੇ ਫਾਇਦੇ ਦੇ ਵਿੱਚ ਵੀ ਬਹੁਤ ਕੰਮ ਆਉਂਦਾ, ਫਾਇਦੇ ਦੇ ਵਿੱਚ ਕੰਮ ਆਉਂਦਾ। ਵੀਰ ਜੀ, ਕਿੰਨਾ ਕੁ ਵੈਸੇ ਦੇਖ ਸਕਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਕਹਿ ਸਕਦੇ ਹਾਂ ਗੁਰੂ ਪਾਤਸ਼ਾਹ ਜੀ ਦਾ ਤੁਹਾਨੂੰ ਕੰਘੇ ਦਾ ਸਬੱਬ ਮਿਲਿਆ, ਤਾਂ ਕਿਸ ਤਰ੍ਹਾਂ ਦਾ ਮ- ਮਾਣ ਮਹਿਸੂਸ ਕਰ ਰਹੇ, ਕਿਸ ਤਰ੍ਹਾਂ ਦਾ ਮਤਲਬ ਕਿ ਮਹਿਸੂਸ ਹੈ ਉਸ ਵਕਤ ਉਦੋਂ?
ਦੇਖੋ ਜੀ, ਮੇਰੇ ਬਹੁਤ ਵੱਡੇ ਭਾਗ ਨੇ।
ਜੀ।
ਉਸ ਵੇਲੇ ਤੇ ਮੈਂ ਥੋੜਾ ਉਮਰ 'ਚ ਛੋਟਾ ਸਾਂ ਤੇ ਜਦੋਂ ਦਾ ਉਹ ਕੰਘਾ ਜੂੰ ਮੈਂ ਬਲਕਿ ਇਸ ਕੰਘੇ ਨੂੰ ਉਸ ਕੰਘੇ ਨੂੰ ਮੈਂ ਜੂੰ ਦਾ ਹੱਥ ਤੇ ਇਹ ਇੱਕ ਮੈਨੂੰ ਸਮਝ ਲਓ ਵੀ ਉਹਦੇ ਨਾਲ ਮੈਨੂੰ ਅੰਨਦਾਤਾ ਨੇ ਝੋਲੀਆਂ ਰੋਟੀ ਪਾਤੀ।
ਜੀ। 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 ਜੀ।
ਤੇ ਅੱਜ ਮੈਂ ਜਿਹੜੇ ਵੀ ਕੰਘੇ ਬਣਾ ਰਿਹਾ, ਇਹ ਕੰਘੇ ਆਸਾਨੀ ਨਾਲ ਮਹਾਰਾਜ ਦੀ ਬਾਣੀ ਤੋਂ ਬਗੈਰ ਨਹੀਂ ਜੇ ਬਣਦੇ।
ਜੀ। ਜੀ, ਵੈਸੇ ਦੇਖਿਆ ਜਾਵੇ ਸੌਖਾ ਤੇ ਨਹੀਂ ਆ ਬਣਾਉਣਾ, ਕਿੰਨਾ ਕੁ ਸਮਾਂ ਲੱਗਦਾ ਹੈ, ਕਿੰਨੀ ਕੁ ਮਿਹਨਤ ਲੱਗਦੀ ਹੈ ਤੇ ਕਿੰਨੇ ਕੁ ਕੰਘੇ ਬਣਾ ਲੈਂਦੇ ਹੋ?
ਇੱਕ ਦਿਹਾੜੀ ਦੇ ਵਿੱਚ ਚਾਰ ਜਾਂ ਪੰਜ ਕੰਘੇ ਤਿਆਰ ਕਰਨ ਪਾਉਂਦੇ ਜੀ।
ਅੱਛਾ, ਮੁਸ਼ਕਿਲ ਹੁੰਦਾ ਕਿੰਨਾ ਸ਼ੁਰੂ ਕਰਦੇ ਹੋ, ਕਿੰਨਾ ਕੁ ਇਹਦਾ ਕੀ ਪ੍ਰੋਸੈਸ ਹੁੰਦਾ ਸਰ?
ਹਾਂਜੀ। ਪ੍ਰੋਸੈਸ ਨੌ ਵਜੇ ਜਾਂ ਸਾਢੇ ਨੌ ਵਜੇ ਕੰਮ ਤੇ ਬੈਠ ਜਾਈਦਾ ਜੀ।
ਜੀ।
ਦੁਪਹਿਰ ਨੂੰ ਇੱਕ ਜਾਂ ਦੋ ਵਜੇ, ਡੇਢ ਦੋ ਵਜੇ ਤੱਕ ਰੋਟੀ ਦਾ ਸਮਾਂ ਹੁੰਦਾ।
ਜੀ।
ਘੰਟਾ ਡੇਢ ਘੰਟਾ ਲਗਾ ਲਿਆ ਜਾਂ ਕੋਈ ਘਰ ਦਾ ਕੰਮ ਨਿਕਲਿਆ ਤਾਂ ਠੀਕ ਆ, ਨਹੀਂ ਤਾਂ ਫਿਰ ਇੱਥੇ ਰਾਤ ਦਸ ਕੁ ਵੱਜ ਜਾਂਦੇ ਆ।
ਜੀ। ਜੀ। ਜੀ।
ਇਹ ਵੱਡ ਵਡੇਰਿਆਂ ਨੇ ਦਿੱਤਾ ਹੋਇਆ ਦਰਬਾਰ ਆ ਜੀ।
ਜੀ।
ਇੱਥੇ ਮਹਾਰਾਜ ਨੇ ਸੁੱਖ ਦਿੱਤਾ, ਵੱਡ ਵਡੇਰਿਆਂ ਦਾ ਸੁੱਖ ਭੋਗਣ ਡਏ ਆ।
ਅੱਛਾ, ਮਤਲਬ ਕਿ ਪੰਜ ਪੀੜ੍ਹੀਆਂ ਤੋਂ ਇੱਕ ਲੰਮਾ ਸਮਾਂ ਹੈ ਤੁਸੀਂ ਕਹਿ ਰਹੇ ਹੋ, ਜਿੱਦਾਂ ਕਿ ਫਾਦਰ ਸਾਹਿਬ ਦਾ ਵੀ ਨਾਮ ਲਿਆ, ਹਾਥੀ ਦੰਦ, ਤੁਸੀਂ ਤਾਂ ਕਹਿ ਰਹੇ ਕਿ ਉਸ ਨਾਮ ਤੋਂ ਜਾਣੇ ਜਾਂਦੇ ਸੀਗੇ ਉਦੋਂ ਤੁਸੀਂ ਕੰਮ ਕਰਦੇ ਹੋ, ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਕੰਮ।
ਹਾਂਜੀ।
ਹੋਰ ਕੀ ਕੀ ਕੰਘੇ ਤੋਂ ਇਲਾਵਾ ਤੁਸੀਂ ਹੋਰ ਕੀ ਕੀ ਕਰ ਲੈਂਦੇ ਹੋ? ਹੋਰ
ਦੇਖੋ ਜੀ, ਵੁਡਨ ਦੇ ਵਿੱਚ ਸਾਡੇ ਜੋ ਕੰਮ ਹੁੰਦਾ ਸੀਗਾ, ਸਾਡੇ ਵੱਡ ਵਡੇਰੇ ਸੀਗੇ, ਉਹ ਇਸ ਤਰ੍ਹਾਂ ਦੇ ਜੁਐਲਰੀ ਬਾਕਸ ਬਣਾਉਂਦੇ ਸੀਗੇ।
ਜੀ। ਜੀ।
ਤੇ ਸਰਕਾਰ ਜਿਵੇਂ Central Cotton Industry Corporation of India Limited ਦੇ ਵਿੱਚ ਅਸੀਂ ਸਪਲਾਇਰ ਸਾਂ ਸ਼ੁਰੂ ਤੋਂ।
ਅੱਛਾ
ਹਾਂਜੀ।
ਜੀ, ਆਪ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਿ ਇਹ ਆਸਾਨੀ ਜਿਹੜੇ ਅਸੀਂ ਕਾਰੀਗਰੀ ਉੱਤੇ ਦੇਖ ਰਹੇ ਹਾਂ ਕਿ ਅ, ਆਸਾਨ ਨਹੀਂ ਹੁੰਦੀ ਇਹ ਕਾਰੀਗਰੀ ਕਰਨਾ, ਕਿ ਤੁਸੀਂ ਦੇਖ ਸਕਦੇ ਹੋ ਬਰੀਕੀ ਦਾ ਕੰਮ ਹੈ। ਅਕਸਰ ਹੀ ਜਦ ਅਸੀਂ ਕੋਈ ਕੰਮ ਵੱਲ ਫੋਕਸ ਕਰਦੇ ਹਾਂ, ਬਰੀਕੀ ਦਾ ਕੰਮ ਹੁੰਦਾ ਉਹ ਕਿੰਨਾ ਕੁ ਸਾਡੇ ਲਈ ਮੁਸ਼ਕਿਲ ਹੁੰਦਾ, ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਲਈ ਕਿੰਨਾ ਮੁਸ਼ਕਿਲ ਹੋਇਆ ਹੋਏਗਾ ਇਸ ਚੀਜ਼ ਨੂੰ ਬਣਾਉਣਾ। ਬਾਕਸ ਤੁਸੀਂ ਦੇਖ ਸਕਦੇ ਹੋ ਕਿ ਬਣਾਇਆ ਗਿਆ ਹੈਂਡਮੇਡ ਬਾਕਸ ਹੈ, ਟਾਈਮ ਜ਼ਰੂਰ ਲੱਗਦਾ ਇਸ ਬਾਕਸ ਨੂੰ। ਤੁਸੀਂ ਦੇਖ ਸਕਦੇ ਹੋ ਜੁਐਲਰੀ ਬਾਕਸ ਹੈ ਜਿਸ ਨੂੰ ਕਿਹਾ ਜਾਂਦਾ ਹੈ ਕਿ ਲੱਕੜ ਦਾ ਕੰਮ ਹੀ ਅਕਸਰ ਬਰੀਕੀ ਦਾ ਕੰਮ ਹੈ। ਤੁਸੀਂ ਦੇਖ ਸਕਦੇ ਹੋ ਬਾਹਰੋਂ ਡਿਜ਼ਾਈਨ ਕਰਨਾ, ਇੱਕ ਬਰੀਕੀ ਦਾ ਕੰਮ ਕਰਨਾ ਕਿੰਨਾ ਕੁ ਹੀ ਮੁਸ਼ਕਿਲ ਕੰਮ ਹੁੰਦਾ ਹੈ, ਜਿਹੜਾ ਕਿ ਇਹ ਵੀਰ ਜੀ ਵੱਲੋਂ ਕੀਤਾ। ਅੱਜ ਕੱਲ੍ਹ ਲੋਕੀ ਨੇ ਜਿਹੜੇ ਬਾਹਰੋਂ ਕਹਿ ਸਕਦੇ ਆ ਜੀ ਮਸ਼ੀਨੀ ਮੇਡ ਕਰ ਰਹੇ ਨੇ, ਪਰ ਇਸ ਕੰਮ ਨੂੰ ਸਾਨੂੰ ਹਮੇਸ਼ਾ ਇਹ ਪ੍ਰਮੋਟ ਕਰਨਾ ਚਾਹੀਦਾ ਹੈ। ਇਹਨਾਂ ਦੇ ਵਰਗਿਆਂ ਨੂੰ ਜੋ ਹੈ ਕਿ ਸਾਨੂੰ ਹੌਸਲਾ ਦੇਣਾ ਚਾਹੀਦਾ ਕਿ ਜਿਹੜੇ ਲੋਕ ਨੇ ਇਹ ਕੰਮ ਅਕਸਰ ਹੀ ਜਿਹੜੇ ਤੁਸੀਂ ਬਾਹਰ ਦੀ ਗੱਲ ਕਰ ਲਈ ਰਾਜਸਥਾਨ ਤੋਂ ਜਾਂ ਅਸੀਂ ਗੱਲ ਕਰਦੇ ਹਾਂ, ਹੋਰ ਵੀ ਲੋਕ ਜਿਹੜਾ ਕੰਮ ਕਰਦੇ ਉਸ ਦੀ ਵੀ ਬਹੁਤ ਤਾਰੀਫ ਕਰਦੇ ਆ, ਪਰ ਜਿਹੜੇ ਪੰਜਾਬ 'ਚ ਰਹਿ ਰਹੇ ਨੇ, ਗੁਰੂ ਨਗਰੀ ਅੰਮ੍ਰਿਤਸਰ ਦੇ ਰਹਿਣ ਵਾਲੇ ਵੀਰ ਜੀ ਨੇ ਜਿਹੜੇ ਕੰਮ ਕਰ ਰਹੇ ਨੇ, ਕੰਘਾ ਜਿਹੜਾ ਤੁਸੀਂ ਇਹਨਾਂ ਕੋਲ ਜਦ ਤੁਸੀਂ ਲੋਗੇ, ਗੁਰੂ ਸਾਹਿਬ ਦੀ ਗੱਲ ਕਰ ਲਈਏ, ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਜਿਹੜੇ ਕਿ ਡੁਪਲੀਕੇਟ ਇਹ ਕਹਿ ਸਕਦੇ ਕਾਪੀ ਜਿਹੜੀ ਇਹਨਾਂ ਵੱਲੋਂ ਤਿਆਰ ਕੀਤੀ ਗਈ, ਇਹਨਾਂ ਨੇ ਵਡਭਾਗੇ ਨੇ ਇਹਨਾਂ ਨੂੰ ਜੋ ਹੈ ਕਿ ਸਬੱਬ ਮਿਲਿਆ ਸੀਗਾ ਉਹ ਤੋਂ ਕਰਨ ਦਾ, ਤੇ ਉਹੋ ਜਿਹੀ ਹੀ ਹੈ। ਤੇ ਇੱਕ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕੀਤੀ ਕਿ ਕਿੰਨਾ ਕੁ ਫਾਇਦੇਮੰਦ ਜਿਹੜਾ ਕੰਘਾ ਇਹਨਾਂ ਵੱਲੋਂ ਤੁਹਾਨੂੰ ਦੱਸਿਆ ਗਿਆ ਕਿ ਕੈਂਸਰ ਤੋਂ ਬਚਾਏਗਾ, ਸਿੱਕਰੀ ਜਾਂ ਵਾਲ ਟੁੱਟਦੇ ਆ ਉਸ ਤੋਂ ਵੀ ਬਚਾਏਗਾ, ਇੰਨੇ ਇੰਨੇ ਜਿਹੜੇ ਫਾਇਦੇ ਨੇ। ਵੀਰ ਜੀ, ਵੈਸੇ ਹੋਰ ਵੀ ਦੇਖਿਆ ਜਾਵੇ ਤਾਂ ਅਕਸਰ ਹੀ ਲੋਕ ਜਿਹੜੇ ਨੇ ਕੰਘੇ ਵਰਤਦੇ ਨੇ, ਤੇ ਇਹ ਕੰਘੇ ਕਿੰਨੇ ਦਾ ਹੈ, ਕੀ ਡਿਫਰੈਂਟ ਹੈ ਕਿ ਉਹ ਕੰਘਿਆਂ 'ਚ ਕੀ ਕਿੰਨੇ ਦਾ ਹੈ, ਇਹ ਕੀ ਸਰ ਪ੍ਰਾਈਸ ਹੈ ਇਹਦਾ?
ਦੇਖੋ ਜੀ, ਇਹ ਜਿਹੜੇ ਕੰਘੇ ਨੇ ਹੈਂਡਮੇਡ ਨੇ, ਜਿਹੜੇ ਮਸ਼ੀਨੀ ਕੰਘੇ ਨੇ, ਉਹਨਾਂ ਕੰਘਿਆਂ ਜਿਹੜਾ ਕੰਘੇ ਨੇ ਉਹਨਾਂ ਦੀ ਕੀਮਤ ਬਹੁਤ ਥੋੜ੍ਹੀ ਹੈ।
ਜੀ ਜੀ ਹੂੰ
ਜਿਹੜਾ ਛੋਟਾ ਕੰਘਾ ਹੈ ਸਭ ਤੋਂ ਜਾਂ ਇਹਦੇ ਸਾਈਜ਼ ਦੇ ਕੰਘੇ ਨੂੰ ਉਹਨਾਂ ਦੀ ਕੀਮਤ ਬਹੁਤ ਥੋੜ੍ਹੀ।
ਜੀ
ਮੇਰੇ ਜੋ ਅਸੀਂ ਕੰਘੇ ਬਣਾਉਂਦੇ ਹਾਂ ਉਹ ਹੈਂਡਮੇਡ ਬਣਦੇ ਆ ਜੀ।
ਜੀ।
ਉਹਨਾਂ ਕੰਘਿਆਂ ਦੀ ਕੀਮਤ ਤੇ ਸਾਡੀ ਕੀਮਤ ਬਹੁਤ ਮਤਲਬ ਕਿ ਹੈਂਡਮੇਡ ਕੰਘਿਆਂ ਦੀ ਜ਼ਿਆਦਾ ਹੈ। ਇਸ ਕਰਕੇ ਇਹਨਾਂ ਕੰਘਿਆਂ ਨੂੰ ਮਤਲਬ ਕਿ ਨਹੀਂ ਜ਼ਿਆਦਾ ਇਹਦੀ ਵਿਕਰੀ ਨਹੀਂ ਹੁੰਦੀ।
ਹੂੰ ਅੱਛਾ।
ਹਾਂਜੀ,
ਤੇ ਕਿੰਨੇ ਦਾ ਵੈਸੇ ਕੀ ਪ੍ਰਾਈਸ ਹੈ ਇਹਦਾ?
ਇਹਦਾ ਸਾਢੇ ਤਿੰਨ ਸੌ ਰੁਪਈਆ ਪ੍ਰਾਈਜ਼ ਆ ਜੀ।
ਜੀ।
ਹਾਂਜੀ
ਵੈਸੇ ਦੇਖਿਆ ਜਾਵੇ ਆਮ ਮਾਰਕੀਟ ਨਾਲੋਂ ਕਿ ਕੰਘੇ ਦੇ ਮਤਲਬ ਫਾਇਦੇ ਵੀ ਬਹੁਤ ਨੇ। ਤੁਸੀਂ ਦੇਖ ਸਕਦੇ ਹੋ ਇਹ ਕੰਘੇ ਦਾ, ਜਦੋਂ ਤੁਸੀਂ ਇੱਕ ਵਾਰ ਰਹਿੰਦੇ ਹੋ ਤੇ ਕੰਘੇ ਵਾਹਵਾ ਟਾਈਮ ਚੱਲਦੇ ਨੇ ਜੀ।
ਹਾਂਜੀ, ਇਹ ਹੰਡ ਹੰਡ ਦੇ ਕੰਘੇ ਆ ਜੀ।
ਜੀ
ਇਹਨਾਂ 'ਚ ਕੇਸ ਨਹੀਂ ਜੇ ਆਪ ਜੀ ਦੇ ਖਰਾਬ ਹੋਣੇ, ਨਾ ਕਿ ਕੇਸ ਇਹਨਾਂ ਦੇ ਵਿੱਚ ਉਲਝਣੇ ਆ, ਨਾ ਇਹਨਾਂ ਦੇ ਦੰਦੇ ਟੁੱਟਣੇ ਨੇ।
ਜੀ। ਹੂੰ ਜੀ।
ਤੇ ਇਹ ਹੈਂਡਮੇਡ ਬਣੇ ਹੋਏ ਆ ਤੇ ਬਹੁਤ ਮਜ਼ਬੂਤ ਆ। ਜਿਵੇਂ ਕਿ ਇਹ ਸਿੱਧਾ ਕੰਘਾ ਵਾ, ਇਹ ਵੀ ਕੰਘਾ ਮੈਂ ਮਤਲਬ ਕਿ ਬਣਾਉਂਦੇ ਆ ਅਸੀਂ।
ਜੀ।
ਇਹ ਵੀ ਕੰਘਾ ਹੈਂਡਮੇਡ ਆ, ਇਹ ਵੀ ਤੁਸੀਂ ਲੈ ਸਕਦੇ ਹੋ।
ਜੀ
ਇਹਦੀ ਕੀਮਤ ਇੱਕ ਸੌ ਪਚੱਤਰ ਹੈ।
ਜੀ।
ਹਾਂਜੀ,
ਤੇ ਇਹ ਕੀ ਲੱਕੜ ਕਿਹੜੀ ਵਰਤਦੇ ਹੋ, ਕਿਹੜੀ ਕਿਹੜੀ ਲੱਕੜ ਤੇ ਤੁਸੀਂ ਕੰਮ ਕੀਤਾ ਹੋਇਆ ਕਿ ਕੀ ਕਿਹੜੀ ਕਿਹੜੀ ਲੱਕੜ ਹੈ ਜਿਹੜੀ ਯੂਜ਼ ਕਰਦੇ ਹੋ?
ਦੇਖੋ ਜੀ, ਇਹ ਟਾਹਲੀ ਦੇ ਬਣੇ ਨੇ। ਟਾਹਲੀ ਤੁਸੀਂ ਟਾਹਲੀ ਦੇ ਵੀ ਬਣਵਾ ਸਕਦੇ ਹੋ, ਨਿੰਮ ਦੇ ਵੀ ਬਣਵਾ ਸਕਦੇ ਹੋ। ਲਾਲ ਚੰਦਨ ਗੌਰਮੈਂਟ ਨੇ ਬੈਨ ਕਰਤਾ, ਪਹਿਲੋਂ ਲਾਲ ਚੰਦਨ ਦੇ ਵੀ ਬਣਦੇ ਸਨ, ਚਿੱਟੇ ਚੰਦਨ ਦੇ ਵੀ ਬਣਦੇ ਸਨ, ਐਬਨੀ ਵੁੱਡ ਦੇ ਵੀ ਬਣਦੇ ਸਨ।
ਜੀ। ਜੀ। ਤੇ
ਤੇ ਤੁਸੀਂ ਇਹਨੂੰ ਟਾਹਲੀ ਦੇ ਵਿੱਚ ਬਣਵਾ ਸਕਦੇ ਹੋ ਤੇ ਨਿੰਮ ਦੇ ਵਿੱਚ ਵੀ ਬਣਵਾ ਸਕਦੇ ਹੋ।
ਜੀ। ਜੀ।
ਹੋਰ ਵੀ ਕਈ ਲੱਕੜਾਂ ਨੇ ਜਿਹਦੇ 'ਚ ਜਾਂ ਆਪਦਾ ਮਨ ਭਾਵੇ ਉਹ ਉਹਦੇ ਵਿੱਚ ਅਸੀਂ ਬਣਾ ਦਿਆਂਗੇ।
ਜੀ ਜੀ।
ਜਿਸ ਤਰ੍ਹਾਂ ਦਾ ਕਹੋਗੇ, ਜਿਸ ਤਰ੍ਹਾਂ ਦੀ ਇਹਦੀ ਆਕ੍ਰਿਤੀ ਕਹੋਗੇ, ਜਿਸ ਤਰ੍ਹਾਂ ਦੀ ਇਹਦੀ ਬਣਤਰ ਕਹੋਗੇ, ਉਸ ਤਰ੍ਹਾਂ ਦੀ ਬਣ ਜੂਗੀ।
ਤੇ ਵੈਸੇ ਦੇਖਿਆ ਜਾਵੇ ਤੁਸੀਂ ਪੰਜ ਪੀੜ੍ਹੀ ਦੀ ਗੱਲ ਕੀਤੀ ਹੈ, ਜਿਹੜੇ ਤੁਸੀਂ ਚੀਜ਼ਾਂ ਵੀ ਯੂਜ਼ ਕਰਦੇ ਹੋ ਵਿੱਚ ਉਹ ਵੀ ਬਹੁਤ ਪੁਰਾਣੀਆਂ ਹੋਣਗੀਆਂ। ਮੈਂ ਦੇਖਣਾ ਕਿ ਲਾਗੇ ਮਸ਼ੀਨ ਪਈ ਹੈ, ਇਹ ਕਿੰਨੀ ਕੁ ਪੁਰਾਣੀ ਹੋਈ ਮਸ਼ੀਨ?
ਇਹ ਜਿਹੜੀ ਮਸ਼ੀਨ ਹੈ ਜੀ, ਇਹ ਮੇਰੇ ਬਾਬਾ ਜੀ ਦੀ ਮਸ਼ੀਨ ਆ, ਸਰਦਾਰ ਰਤਨ ਸਿੰਘ ਹੋਣਾਂ ਦੀ।
ਜੀ। ਕਿੰਨਾ ਕੁ ਸਮੇਂ ਪੁਰਾਣੀ ਮਸ਼ੀਨ ਹੈ?
ਹਾਂਜੀ, ਇਹ ਮੇਰੇ ਪਿਤਾ ਜੀ ਵਰਤਦੇ ਨੇ।
ਜੀ।
ਪਿਤਾ ਜੀ ਨੇ ਇਹਨੂੰ ਤਿਆਰ ਕੀਤਾ ਸੀ ਤੇ ਪਿਤਾ ਜੀ ਨੇ ਆਪ ਮਤਲਬ ਕਿ ਇਹਨੂੰ ਵਰਤਦਿਆਂ ਸਮਝ ਲਓ ਵੀ ਤਿੰਨ ਦੋ ਪੀੜ੍ਹੀਆਂ ਤੇ ਨਿਕਲੀ ਗਈਆਂ ਜੀ।
ਸੌ ਸਾਲ ਤੋਂ ਉੱਤੇ ਕਹਿ ਸਕਦੇ,
ਹਾਂਜੀ, ਸੌ ਸਾਲ ਤੋਂ ਉੱਪਰ ਕਹਿ ਸਕਦੇ ਹਾਂ ਜੀ। ਇਹ ਹਾਂਜੀ, ਵਰਕਿੰਗ 'ਚ ਹੈ ਜੀ।
ਤੇ ਹਾਲੇ ਵੀ ਵਰਕਿੰਗ 'ਚ ਹੈ। ਜੀ।
ਇਹਨੂੰ ਖੋਲ੍ਹਿਆ ਨਹੀਂ ਜੇ ਗਿਆ ਅੱਜ ਤੀਕ।
ਅੱਛਾ।
ਇਹ ਮਸ਼ੀਨਰੀ ਨੂੰ ਕਦੇ, ਮੋਟਰ ਨੂੰ ਕਦੀ ਖੋਲ੍ਹ ਕੇ ਨਹੀਂ ਵੇਖਿਆ ਗਿਆ ਇਹਦੇ ਅੰਦਰ ਹੈ ਕੀ।
ਅੱਛਾ।
ਇਹ ਜਿਸ ਤਰ੍ਹਾਂ ਚੱਲਦੀ ਵੀ ਉਸ ਤਰ੍ਹਾਂ ਹੀ ਚੱਲਣ ਡਈ।
ਕਹਿ ਸਕਦੇ ਕਿ ਪੰਜ ਪੀੜ੍ਹੀਆਂ ਦਾ ਲੰਮਾ ਸਮਾਂ ਹੋ ਗਿਆ ਤੇ ਉਹਨਾਂ ਦਾ ਹੀ ਆਸ਼ੀਰਵਾਦ ਹੈ।
<laughs> ਇਹ ਆਸ਼ੀਰਵਾਦ ਉਹਨਾਂ ਦਾ ਹੀ, ਇਹ ਉਹਨਾਂ ਦੀ ਆਸਣ ਉਹਨਾਂ ਦਾ ਦਿੱਤਾ ਹੋਇਆ ਜੀ, ਜਿੱਥੇ ਮੈਂ ਬੈਠਾ।
ਅੱਛਾ। ਤੇ ਵੈਸੇ ਦੇਖਿਆ ਵੀ ਕਿੰਨਾ ਕੁ ਤੁਹਾਡੇ ਕੰਮ ਨੂੰ ਮਤਲਬ ਕਿ ਚੱਲਦਾ, ਲੋਕੀ ਕਿੰਨਾ ਕੁ ਕਰਦੇ ਨੇ, ਸਪੋਰਟ ਕਰਦੇ ਨੇ, ਕਿ ਕਿੰਨਾ ਕੁ ਇਹ ਇੰਡਸਟਰੀ ਕਿ ਪਲਾਸਟਿਕ ਦੇ ਕੰਘੇ ਲੈ ਕੇ ਬਹਿ ਗਏ ਨੇ ਇਸ ਇੰਡਸਟਰੀ ਨੂੰ?
ਨਹੀਂ ਜੀ, ਇਹ ਜਿਹੜਾ ਚਾਈਨਾ ਦਾ ਮਟੀਰੀਅਲ ਆ ਰਿਹਾ ਜਾਂ ਚਾਈਨਾ ਦੇ ਮਟੀਰੀਅਲ ਦੇ ਕੰਘੇ ਬਣ ਰਹੇ ਆ ਜਾਂ ਕੰਘੀਆਂ ਬਣ ਰਹੀਆਂ ਨੇ, ਇਹ ਤੇ ਲੋਕਾਂ ਨੂੰ ਆਪ ਹੀ ਸੋਚ ਲੈਣਾ ਚਾਹੀਦਾ ਜਿਹਦੇ ਵਾਲ ਝੜਦੇ ਨੇ ਜਾਂ ਕੋਈ ਹੇਅਰ ਫਾਲ ਹੁੰਦੀ ਆ ਜਾਂ ਕੋਈ ਐਨੀਥਿੰਗ ਐਲਸ ਕੋਈ ਵੀ ਪ੍ਰੋਬਲਮ ਹੁੰਦੀ ਆ, ਤੇ ਉਹਦੀ ਜ਼ਿੰਮੇਵਾਰੀ ਆ ਵੀ ਕੰਘੀਆਂ ਜਾਂ ਕੰਘੇ ਪਲਾਸਟਿਕ ਦੇ ਵਰਤਣ ਡਏ ਜਾਂ ਹੋਰ ਕਿਸੇ ਮਟੀਰੀਅਲ ਦੇ ਵਰਤਦੇ ਪਏ ਨੇ, ਕਿਉਂਕਿ ਚਾਈਨਾ ਨੇ ਤੇ ਹਰ ਚੀਜ਼ ਦੇ ਉੱਤੇ, ਹਰ ਮਟੀਰੀਅਲ ਦੇ ਉੱਤੇ ਇਹਨੇ ਕਬਜ਼ਾ ਕੀਤਾ।
ਹੂੰ ਹੂੰ ਜੀ ਜੀ ਹੂੰ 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 ਜੀ।
ਤੇ ਸਾਡੇ ਵਰਗੇ ਜਿਹੜੇ ਆ ਕੰਘੇ ਬਣਾਉਣ ਵਾਲੇ ਨੇ, ਮੈਂ ਆਪਣੇ ਆਪ ਨੂੰ ਇਕੱਲਿਆਂ ਨਹੀਂ ਕਹਿੰਦਾ, ਹੋਰ ਵੀ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਕਾਰੀਗਰ ਨੇ, ਬਹੁਤ ਗੁਣੀ ਕਾਰੀਗਰ ਨੇ ਜਿਹੜੇ ਕੰਘੀਆਂ ਦੇ ਕੰਘੇ ਬਣਾਉਣ ਵਾਲੇ ਨੇ ਜਾਂ ਹੋਰ ਵੀ ਆਈਟਮਸ ਬਣਾਉਣ ਵਾਲੇ ਨੇ। ਉਹਨਾਂ ਨੂੰ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ, ਉਹਨਾਂ ਦਾ ਮਤਲਬ ਕਿ ਕੰਮ ਦੇ ਵਿੱਚ ਉਹਨਾਂ ਨੂੰ ਮਦਦ ਕੀਤੀ ਜਾਵੇ। ਇਹ ਜਿਹੜੇ ਕੰਘੇ ਨੇ ਇਹਨਾਂ ਦਾ, ਜਿਹੜੇ ਹੈਂਡਮੇਡ ਬਣਾਉਣ ਵਾਲੇ ਨੇ, ਇਹਨਾਂ ਦਾ ਮੁੱਲ ਹੁਣ ਕੋਈ ਵੁੱਕਤ ਨਹੀਂ ਜੇ ਰਹਿ ਗਈ, ਕੋਈ ਨਹੀਂ ਜੇ ਇਹਨਾਂ ਦੇ ਵੱਲ ਧਿਆਨ ਦੇਣ ਵਾਲਾ। ਜੇ ਦੁਕਾਨ ਤੇ ਦੇਣ ਜਾਂਦੇ ਆ ਤੇ ਦੁਕਾਨ ਤੇ ਵੀ ਨਹੀਂ ਵਿਕਦੇ, ਤੇ ਜਾਂ ਕਿਸੇ ਨੂੰ ਕੋਈ ਸ਼ੌਂਕੀਆ ਹੀ ਆ ਲੈ ਲਵੇ ਤੇ ਲੈ ਲਵੇ, ਨਹੀਂ ਤਾਂ ਇਹਨਾਂ ਦੀ ਕੀਮਤ ਵੇਖ ਕੇ ਹਰ ਕੋਈ ਕਹਿ ਦਿੰਦਾ ਜੀ ਹਾਂਜੀ ਇੰਨੇ ਮਹਿੰਗੇ।
ਜੀ।
ਤੇ ਜਦੋਂ ਪਲਾਸਟਿਕ ਦੀ ਕੰਘੀ ਲੈਂਦੇ ਨੇ ਦਸਾਂ ਵੀਹਾਂ ਦੀ ਜਾਂ ਸੌ ਪੰਜਾਹ ਦੀ, ਤੇ ਜੇ ਕੋਈ ਕੰਪਨੀ ਦੀ ਕੰਘੀ ਆ ਪਲਾਸਟਿਕ ਦੀ ਉਹ ਲੈ ਲੈਂਦੇ ਨੇ, ਉਹ ਕਹਿੰਦੇ ਨੇ ਜੀ ਬਹੁਤ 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 ਵਧੀਆ।
ਹੂੰ।
ਤੇ ਜਦੋਂ ਸਿਰ ਦੀਆਂ ਪ੍ਰੋਬਲਮ ਹੁੰਦੀਆਂ ਨੇ ਉਦੋਂ ਡਾਕਟਰਾਂ ਕੋਲ ਪੈਸੇ ਵੀ ਫੂਕਦੇ ਆ।
ਤੇ ਲੱਖਾਂ ਰੁਪਏ। ਜੀ।
ਤੇ ਇਹਦੇ ਕਰਕੇ ਮੈਂ ਸੁਜੈਸ਼ਨ ਦੇਣੀ ਚਾਹੂੰਗਾ, ਆਪ ਜੀ ਅੱਗੇ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਇਹ ਲੱਕੜ ਦੀਆਂ ਕੰਘੀਆਂ ਵਰਤੋ ਤੇ ਲੱਕੜ ਦੇ ਕੰਘੇ ਵਰਤੋ ਜੀ।
ਵੀਰ ਜੀ, ਆਪਣਾ ਨੰਬਰ ਜਾਂ ਦੱਸ ਦਿਓ ਜੀ, ਜਿਹਦੇ ਨਾਲ ਅਗਰ ਕੀ ਕੋਈ ਦੇਖ ਰਹੇ ਦਰਸ਼ਕ ਨੇ, ਉਹਨਾਂ ਨੇ ਜੇ ਤੁਹਾਡੇ ਕੋਲ ਲੈਣੀ ਹੋਵੇ ਜਾਂ ਸੰਪਰਕ ਕਰਨਾ ਹੋਵੇ, ਕਿਸ ਤਰ੍ਹਾਂ ਕਰਨਾ?
ਹਾਂਜੀ, ਮੇਰਾ ਨਾਮ ਮਨਦੀਪ ਸਿੰਘ ਹੈ ਜੀ ਤੇ ਮੇਰਾ ਮੋਬਾਈਲ ਨੰਬਰ ਆ seven nine seven three nine zero nine one five two.
ਜੀ। ਜੀ ਜੀ ਧੰਨਵਾਦ। ਜਿਸ ਤਰ੍ਹਾਂ ਕਿ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਅਸੀਂ ਵੀਰ ਜੀ ਹੋਣਾਂ ਨਾਲ ਗੱਲਬਾਤ ਕੀਤੀ ਹੈ ਕਿ ਇਹ ਗੱਲ ਤੇ ਬਿਲਕੁਲ ਸੱਚ ਹੈ, ਲੋਕ ਜਿਹੜੇ ਅੱਜ ਕੱਲ੍ਹ ਨੇ ਪਲਾਸਟਿਕ ਦੀ ਕੰਘੀਆਂ ਉੱਤੇ ਆ ਗਏ ਨੇ, ਕਿਉਂਕਿ ਦੇਖਿਆ ਜਾਵੇ ਤਾਂ ਦਸ ਵੀਹ ਰੁਪਏ ਦੀ ਕੰਘੀ ਅਸੀਂ ਵਰਤ ਤੇ ਲੈਂਦੇ ਹਾਂ, ਪਰ ਬਾਅਦ 'ਚ ਜਿਹੜਾ ਨੁਕਸਾਨ ਕਰਦੀ ਹੈ ਕੰਘੀ, ਉਹਦੇ 'ਚ ਕਿੰਨੇ ਲੱਖਾਂ ਰੁਪਇਆ ਲੱਗ ਜਾਂਦਾ ਹੈ। ਤੇ ਵੈਸੇ ਦੇਖਿਆ ਜਾਵੇ ਤਾਂ ਸਾਨੂੰ ਇਸ ਚੀਜ਼ ਨੂੰ ਜੋ ਕਿ ਤੁਸੀਂ ਦੇ ਵਰਤਣੀ ਚਾਹੀਦੀ ਹੈ ਜਿਹੜੇ ਕੰਘੇ। ਸਭ ਤੋਂ ਵੱਡੀ ਗੱਲ ਹੈ ਕਿ ਜਿਸ ਤਰ੍ਹਾਂ ਵੀਰ ਜੀ ਹੋਣਾਂ ਨੇ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਡੁਪਲੀਕੇਟ ਜਿਹੜੀ ਕਹਿ ਸਕਦੇ ਹਾਂ, ਸਭ ਕਹਿ ਸਕਦੇ ਹਾਂ ਕਾਪੀ ਕਹਿ ਸਕਦੇ ਹਾਂ, ਉਹ ਇਹਨਾਂ ਵੱਲੋਂ ਜੋ ਹੈ ਕਿ ਤਿਆਰ ਕੀਤੀ ਗਈ। ਵਡਭਾਗੇ ਨੇ ਇਹਨਾਂ ਨੂੰ ਮੌਕਾ ਮਿਲਿਆ ਸੀਗਾ ਤੇ ਉਹਦੀ ਹੀ ਹੁਬਹੂ ਕਾਪੀ ਹੈ ਤੇ ਉੱਤੇ ਕਾਰੀਗਰੀ ਵੀ ਕੀਤੀ ਹੋਈ ਹੈ। ਤੇ ਸਾਨੂੰ ਇਹੋ ਜਿਹੇ ਲੋਕਾਂ ਨੂੰ ਜਿਹੜਾ ਕਿ ਸਪੋਰਟ ਕਰਨਾ ਚਾਹੀਦਾ ਹੈ ਕਿ ਚਾਈਨਾ ਦਾ ਮਾਲ ਛੱਡ ਜਿਹੜੇ ਹਾਰਡ ਵਰਕ ਕਰਦੇ ਨੇ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ। ਉੱਤੋਂ ਸਭ ਤੋਂ ਵੱਡੀ ਗੱਲ ਹੈ, ਗੁਰੂ ਨਗਰੀ ਦੇ ਕਾਰੀਗਰ ਨੇ, ਅੰਮ੍ਰਿਤਸਰ ਦੇ ਵਿੱਚ ਰਹਿੰਦੇ ਨੇ ਤੇ ਗੁਰੂ ਸਾਹਿਬ ਦੇ ਕੰਘੇ ਨੂੰ ਵੀ ਜਿਹੜਾ ਹੈ ਕਿ ਇਸ ਠੀਕ ਕਰਨ ਦਾ ਵੀ ਇਹਨਾਂ ਨੂੰ ਜਿਹੜਾ ਕਿ ਮੌਕਾ ਮਿਲਿਆ ਸੀਗਾ। ਤੇ ਅਸੀਂ ਆਸ ਕਰਦੇ ਹਾਂ ਜਿਹੜੇ ਦੇਖ ਰਹੇ ਲੋਕ ਨੇ ਉਹ ਜ਼ਰੂਰ ਜਿਹੜੇ ਕਿ ਇਹਨਾਂ ਦੀ ਸਪੋਰਟ ਕਰਨਗੇ ਅਤੇ ਇਹੋ ਜਿਹੇ ਜਿਹੜੇ ਕੰਘੇ ਵਰਤਣੇ ਸ਼ੁਰੂ ਕਰਨਗੇ, ਜਿਹੜਾ ਸਾਡਾ ਸਰੀਰ ਹੈ ਉਹ ਅੱਗੇ ਤੰਦਰੁਸਤ ਰਹੇ। ਮੈਨੂੰ ਦਿਓ ਇਜਾਜ਼ਤ, ਵੰਸ਼ਦੀਪ ਸਿੰਘ ਕੰਵਲ, ਸਿਟੀ ਹੈਡਲਾਈਨ, ਅੰਮ੍ਰਿਤਸਰ।